ਜਿਵੇਂ ਕਿ ਤੁਸੀਂ ਵੇਖ ਰਹੇ ਹੋ ਜੀ, ਅਸੀਂ ਡੇਰਾ ਬਾਬਾ ਨਾਨਕ ਕਸਬੇ ਦੇ ਵਿੱਚ ਖੜ੍ਹੇ ਹਾਂ ਔਰ ਇੱਥੋਂ ਇੱਕ ਕਿਸਾਨਾਂ ਦਾ ਵੱਡਾ ਕਾਫਲਾ ਜਿਹੜਾ BJP ਦੇ ਉਮੀਦਵਾਰਾਂ ਦਾ ਵਿਰੋਧ ਕਰਨ ਦੇ ਲਈ ਜਿਹੜਾ ਉਹ ਨਿਕਲ ਰਿਹਾ। ਔਰ ਇਹਨਾਂ ਨੇ ਇਹ ਫੈਸਲਾ ਕੀਤਾ ਵੀ ਜਦੋਂ ਵੀ ਕਦੀ ਕਿਤੇ ਇਸ ਹਲਕੇ ਦੇ ਵਿੱਚ ਕਿਤੇ ਵੀ BJP ਦਾ ਕੋਈ ਉਮੀਦਵਾਰ ਆਉਂਦਾ ਹੈ ਤੇ ਅਸੀਂ ਉਸ ਦਾ ਵਿਰੋਧ ਕਰਾਂਗੇ, ਉਸ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕੀਤਾ ਜਾਊਗਾ। ਤੇ ਇੱਕ ਵੱਡਾ ਕਾਫਲਾ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਇਹ ਕਿਸਾਨੀ ਨਾਲ ਸੰਬੰਧਿਤ ਕਿਸਾਨ ਤੇ ਮਜ਼ਦੂਰ ਲੋਕ ਨੇ ਜਿਹੜੇ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਡੇਰਾ ਬਾਬਾ ਨਾਨਕ ਹਲਕੇ ਦੇ ਝੰਗੀ ਪੰਨਵਾਂ ਤੋਂ ਲੈ ਕੇ ਤੇ ਸਾਰੇ ਹਲਕੇ ਦਾ ਇਹ ਦੌਰਾ ਕਰ ਰਹੇ ਨੇ ਸਾਰੇ ਕਿਸਾਨ ਵੀਰ।
ਮਜ਼ਦੂਰ ਕਿਸਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਸ ਮੋਦੀ ਨੇ ਸਾਡੇ ਤੇ ਜੋ ਕਹਿਰ ਕੀਤੇ ਨੇ, ਉਹ ਅਸੀਂ ਪਿੰਡ ਪਿੰਡ ਦੇ ਸ਼ਹਿਰ ਸ਼ਹਿਰ ਦੱਸਣ ਆਏ ਹਾਂ। ਭਰਾ, ਸਾਡੇ 700 ਕਿਸਾਨ ਤੇ ਮਜ਼ਦੂਰ ਸ਼ਹੀਦ ਕਰ ਦਿੱਤਾ। ਕੁਝ ਬੱਚਿਆਂ ਦੀਆਂ ਹੁਣ ਧਰਨੇ 'ਚ ਵੀ ਅੱਖਾਂ ਚਲੇ ਗਈਆਂ। ਤੇ ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਭਾਜਪਾ ਦਾ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿ ਜੋ ਸਰਕਾਰਾਂ ਦਾ ਹੱਕ ਬਣਦਾ ਸੀਗਾ, ਉਹਨੇ ਆਪਣੇ ਹੱਕਾਂ ਤੋਂ ਭੱਜ ਗਏ ਤੇ ਅਡਾਨੀ ਅੰਬਾਨੀ ਦਾ ਚਮਚਾ ਬਣ ਕੇ ਵਿਖਾ ਦਿੱਤਾ ਉਹਨੇ। ਉਹਨੇ ਜਾਤਾਂ ਦੀਆਂ ਲੜਾਈਆਂ ਕਰਾ ਦਿੱਤੀਆਂ। ਕਈ ਸਭ ਥਾਵਾਂ ਤੇ ਮਸੀਹ ਭਾਈਚਾਰੇ ਦੇ ਲੜਕੀਆਂ ਦੇ ਨਾਲ ਬਲਾਤਕਾਰ ਕਰਵਾ ਦਿੱਤੇ। ਕਈ ਥਾਂ ਮੁਸਲਮਾਨਾਂ ਨੂੰ ਮਰਵਾ ਦਿੱਤਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਲੜਾ ਦਿੱਤਾ ਤੇ ਮਰਵਾ ਦਿੱਤਾ ਇਸ ਨੇ। ਇਸ ਕਰਕੇ ਅਸੀਂ ਇਸ ਦਾ ਵਿਰੋਧ ਕਰਨੇ ਆ।
ਕਿਸਾਨ ਮਜ਼ਦੂਰ ਸਾਰੇ ਰਲ ਕੇ ਕਾਫਲਾ ਚੱਲਿਆ ਏ। ਇਹ ਆਪਣੇ ਹਲਕੇ ਦੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਚੱਲੇ ਆ ਕਿ ਇਹ BJP ਪਾਰਟੀ ਉਹ ਪਾਰਟੀ ਆ ਜਿਹਨੇ ਕਿਸਾਨ ਵੀ ਸ਼ਹੀਦ ਕੀਤੇ, ਮਜ਼ਦੂਰ ਵੀ ਸ਼ਹੀਦ ਕੀਤੇ। ਜੇ ਧਰਮਾਂ ਦੀ ਗੱਲ ਕਰੀਏ ਤੇ ਸਾਰੇ ਧਰਮਾਂ ਦੀ ਇਹ ਪਾਰਟੀ ਜਿਹੜੀ ਦੁਸ਼ਮਣ ਆ। ਤੁਸੀਂ 10 ਸਾਲ ਇਸ ਸਰਕਾਰ ਨੂੰ ਦੇਖ ਲਿਆ ਏ ਤੇ ਇਹੋ ਹੀ ਇਹਨਾਂ ਨੂੰ ਅਸੀਂ ਆਪਣੇ ਲੋਕਾਂ ਨੂੰ ਯਾਦ ਕਰਾਉਣ ਆਏ ਆ ਕਿ ਜਿਹੜੇ ਇਹਨਾਂ ਦੇ ਲੀਡਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸਾਡੇ ਲੋਕ ਤੁਸੀਂ ਕਤਲ ਕੀਤੇ ਆ ਪਿਛਲੇ 10 ਸਾਲ ਦੇ ਵਿੱਚ, ਜਿਹੜੇ ਸਾਡੇ ਨਾਲ ਧੱਕੇ ਕੀਤੇ ਆ, ਤੇ ਉਹਨਾਂ ਦਾ ਤੁਸੀਂ ਇਨਸਾਫ ਅਜੇ ਤੱਕ ਨਹੀਂ ਦਿੱਤਾ। ਸਾਰੀਆਂ ਕੋਰਟਾਂ ਇਹਨਾਂ ਨੇ ਕੈਪਚਰ ਕਰ ਲਈਆਂ, ਛੋਟੀਆਂ ਪਾਰਟੀਆਂ ਨੂੰ ਖਾ ਗਈ ਇਹ ਪਾਰਟੀ। ਇਸ ਕਰਕੇ ਅਸੀਂ ਆਪਣੇ ਲੋਕਾਂ ਨੂੰ ਸਾਰੇ ਮਿਲ ਕੇ ਜਾਗਰੂਕ ਕਰ ਰਹੇ ਹਾਂ ਕਿ ਇਸ ਪਾਰਟੀ ਤੋਂ ਦੂਰੀ ਬਣਾਓ।
ਹੋਰ ਜਿਹੜੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ, ਉਹਨੂੰ ਵੋਟਾਂ ਪਾਓ ਤੇ ਅੱਗੇ ਲੈ ਕੇ ਆਓ। ਇਸ ਕਰਕੇ ਇਹ ਦੁਸ਼ਮਣ ਦੇਸ਼ ਦੀ ਪਾਰਟੀ ਆ ਤੇ ਇਸ ਪਾਰਟੀ ਨੂੰ ਸੱਤਾ ਤੋਂ ਬਹੁਤ ਜ਼ਰੂਰੀ ਹੈ ਕਿ ਚੋਣਾਂ ਦੇ ਵਿੱਚ ਆਪਣੇ ਮਤ ਦਾ ਦਾਨ ਜਿਹੜਾ ਆ ਸੂਝ-ਬੂਝ ਨਾਲ ਕਰਕੇ ਤੇ ਇਹਨਾਂ ਦਾ ਪ੍ਰੋਪਰ ਬਾਈਕਾਟ ਕਰੋ। ਜਿਹੜਾ ਵੀ ਲੀਡਰ ਇਹਨਾਂ ਦਾ ਕੋਈ ਤੁਹਾਡੇ ਕੋਲ ਆਉਂਦਾ ਆ, ਉਹਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਓ, ਜੇ ਨਹੀਂ ਤੇ ਉਹਦਾ ਸਮਾਜਿਕ ਬਾਈਕਾਟ ਕਰੋ। ਇਹ ਲੋਕ ਸਾਡੇ ਸਮਾਜ ਦੇ ਵੀ ਦੁਸ਼ਮਣ ਨੇ, ਜਿਹੜੇ ਇਹਨਾਂ ਦੇ ਲੀਡਰ ਇਹਨਾਂ ਤੋਂ ਪਿੱਛੇ ਨਹੀਂ ਹੁੰਦੇ। ਇਹ ਸੱਤਾ ਦੇ ਸਮਝ ਲਓ ਕਿ ਇਹ ਲੋਕ ਪੁਜਾਰੀ ਨੇ, ਇਹਨਾਂ ਨੂੰ ਸੱਤਾ ਚਾਹੀਦੀ ਆ। ਇਹਨਾਂ ਨੂੰ ਸਾਡੇ ਲੋਕਾਂ ਦੇ ਨਾਲ ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ। ਇੰਨੀਆਂ ਬੇਨਤੀਆਂ ਦੇ ਨਾਲ ਮੈਂ
ਹਾਲੇ ਤੱਕ ਹਲਕਾ ਡੇਰਾ ਬਾਬਾ ਨਾਨਕ ਕਿਸੇ ਵੀ ਬੀਜੇਪੀ ਦੇ ਨੁਮਾਇੰਦੇ ਨੇ ਵਿਜ਼ਿਟ ਨਹੀਂ ਕੀਤੀ। ਜੇ ਮੰਨ ਲਓ ਇੱਥੇ ਆਉਂਗੇ, ਤੁਸੀਂ ਉਹਨਾਂ ਦਾ ਵਿਰੋਧ ਕਰੋਗੇ?
ਬਿਲਕੁਲ, ਅਜੇ ਤੱਕ ਇੱਥੇ ਹਲਕੇ ਦੇ ਵਿੱਚ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ ਡੇਰਾ ਬਾਬਾ ਨਾਨਕ ਦੇ ਵਿੱਚ, ਪਰ ਜਦੋਂ ਆਏਗਾ ਉਹਦਾ ਘਿਰਾਓ ਕੀਤਾ ਜਾਏਗਾ, ਉਹਨੂੰ ਬਿਲਕੁਲ ਕਾਲੀਆਂ ਝੰਡੀਆਂ ਦੇ ਨਾਲ ਇੱਥੋਂ ਵਾਪਸ ਕੀਤਾ ਜਾਊਗਾ। ਇੱਥੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਲੋਕ ਇਹਨਾਂ ਲੋਕਾਂ ਕੋਲੋਂ ਆ ਕੇ ਤੇ ਆਪਣੀਆਂ ਵੋਟਾਂ ਮੰਗ ਸਕਣ। ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਏਗਾ।